ਹਾਂਜੀ ਮਿੱਤਰੋ, ਤੇ ਆਪਾਂ ਆ ਗਏ ਆ ਪਿੰਡ ਰਾਏਕੋਟ ਬੋਰ ਕਰਨ, ਤੇ ਆ ਆਪਣੀ ਮਸ਼ੀਨ ਲੱਗੀ ਹੋਈ ਆ। ਰਾਏਕੋਟ ਫੌਜੀ ਵੀਰ ਕੇ ਬੋਰ ਕਰਦੇ ਆ, ਤੇ ਬਾਈ ਨੇ ਆ ਪਲਾਟ ਲਿਆ ਹੋਇਆ ਵਾ ਤੇ ਬੋਰ ਕਰਨਾ ਵਾ। ਇੱਥੇ ਪਹਿਲਾਂ ਬੋਰ ਹੋਇਆ ਨਹੀਂ ਸੀਗਾ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀਡੀਓ ਵਿੱਚ। ਤੇ ਹੁਣ ਆਪਾਂ ਮਸ਼ੀਨ ਫਿੱਟ ਕਰ ਲਈ ਆ ਇਦਾਂ, ਤੇ ਆਪਾਂ ਟੱਕ ਲਾਉਣ ਲੱਗੇ ਸੀਗੇ, ਤੇ ਕੁਛ ਕੁ ਗੱਲਾਂ ਤੁਹਾਡੇ ਨਾਲ ਗੋਪੀ ਸਾਂਝੀਆਂ ਕਰੂਗਾ, ਤੇ ਆਪਾਂ ਚੱਲਦੇ ਆਂ ਗੋਪੀ ਕੋਲ। ਹਾਂ ਵੀ ਗੋਪੀ ਮਿਸਤਰੀ, ਕਿਵੇਂ ਆ?
ਹੋਰ ਕਿਵੇਂ ਹੋ ਵੀਰੋ, ਠੀਕ ਹੋ? ਤੇ ਅੱਜ ਤੁਹਾਨੂੰ ਇੱਕ ਗੱਲ ਦੱਸਣੀ ਆ ਬੋਰਾਂ ਬਾਰੇ। ਜਿਹੜੇ ਬੋਰ ਕਰਦੇ ਨੇ ਵੀਰ, ਉਹਨਾਂ ਵਾਸਤੇ ਇੱਕ ਰਿਕੁਐਸਟ ਆ ਵੀ ਬੋਰ 450 ਤੋਂ ਘੱਟ ਨਾ ਕਰਿਆ ਕਰੋ। ਪਤਾ ਉਹ ਗੱਲ ਕਿਵੇਂ ਆ? ਦੇਖੋ, ਹੁਣ ਤੁਸੀਂ ਮੰਨ ਕੇ ਚੱਲੋ ਕੋਈ ਵੀ ਜ਼ਿਮੀਂਦਾਰ ਭਾਈ ਬੋਰ ਕਰਦਾ ਵਾ, ਹੁਣ ਉਹ ਮੰਨ ਕੇ ਚੱਲੋ ਆਪਣਾ ਜਾਣੀ ਦੀ 80,000 'ਚ ਬੋਰ ਹੋ ਜਾਂਦਾ, 20,000 ਹੋਰ ਲੱਗ ਜੂਗਾ। ਤੇ ਜਾਣੀ ਦੀ 450 ਫੁੱਟ ਤੋਂ ਬੋਰ ਘੱਟ ਨਹੀਂ ਕਰਾਉਣਾ ਚਾਹੀਦਾ। 150 ਫੁੱਟ 'ਤੇ ਤਾਂ ਪਾਣੀ ਆ, ਠੀਕ ਆ। ਫਿਰ ਆਪਣਾ 40 ਫੁੱਟ ਫਿਲਟਰ ਪੈ ਜਾਂਦਾ ਵਾ, ਮਗਰ ਬੋਰ ਕਿੰਨਾ ਬਚ ਗਿਆ? ਜਾਣੀ ਦੀ ਹਰੇਕ ਸਾਲ 20 ਫੁੱਟ ਦਾ ਜਾਣੀ ਦੀ ਟੋਟਾ ਪੈਂਦਾ, ਹਰੇਕ ਸਾਲ 20 ਫੁੱਟ ਦਾ ਟੋਟਾ ਪੈਂਦਾ। ਹੁਣ ਜਿਵੇਂ 300 ਵਾਲੇ ਬੋਰ ਲੋਕ ਕਰਦੇ ਆ, ਉਹਨਾਂ ਵਿੱਚੋਂ 150 ਫੁੱਟ ਤਾਂ ਆਪਣਾ ਸੁੱਕ ਨਿਕਲ ਗਈ, ਫਿਰ 40 ਫੁੱਟ ਫਿਲਟਰ, ਮਗਰ ਕਿੰਨਾ ਰਹਿ ਗਿਆ? 100 ਫੁੱਟ ਹੀ ਰਹਿ ਗਿਆ। ਹੁਣ ਅੱਜ ਤੋਂ 5 ਸਾਲ ਨੂੰ ਇਹ ਦੁਬਾਰੇ ਬੋਰ ਕਰਾਉਣੇ ਪੈਣੇ ਆ। ਜਿਹੜੇ 450 ਫੁੱਟ ਬੋਰ ਕਰਨਾ ਵਾ, ਇਹਦੇ ਵਿੱਚ ਦੇਖੋ ਤੁਸੀਂ ਹਿਸਾਬ ਲਾ ਲਓ, 40 30 ਫੁੱਟ ਤਾਂ ਆਪਣਾ ਫਿਲਟਰ ਪੈ ਜਾਣਾ, ਬਾਕੀ ਆਪਣਾ ਦੇ ਲਾ ਪਾਣੀ ਦਾ ਲੈਵਲ ਦੇ ਹਿਸਾਬ ਨਾਲ। ਜਾਣੀ ਦੀ ਵੀਰਾਂ ਨੂੰ, ਭਰਾਵਾਂ ਨੂੰ ਇਹੀ ਬੇਨਤੀ ਆ ਵੀ ਜੇ ਇਸ ਜ਼ਿਮੀਂਦਾਰ ਭਾਈ ਨੇ ਜਾਂ ਕਿਸੇ ਹੋਰ ਕਾਸਟ ਵੀਰ ਨੇ ਕਰਾਉਣਾ ਬੋਰ, ਤਾਂ 450 ਤੋਂ ਘੱਟ ਬੋਰ ਨਾ ਕਰਾਇਓ। ਤੇ ਦੇਖੋ, ਬੋਰਾਂ ਵਾਲਿਆਂ ਨੇ ਤਾਂ ਪੈਸੇ ਲੈਣੇ ਆ, ਹਨਾ। ਚਲੋ ਐਂ ਹੁੰਦਾ ਵੀ ਜੇ ਡੂੰਘਾ ਹੋਊਗਾ ਤਾਂ ਬੋਰਾਂ ਵਾਲਿਆਂ ਦੀ ਵੀ ਮਿਹਨਤ ਬਣਦੀ ਆ। ਤੇ ਬਾਕੀ 450 ਫੁੱਟ ਬੋਰ ਕਰਾਉਣ ਦਾ ਮਤਲਬ ਇਹ ਹੁੰਦਾ ਵਾ, 20,000 ਦਾ ਫਰਕ ਪੈਂਦਾ ਵਾ, 20,000 ਦਾ ਫਰਕ ਪੈਂਦਾ ਵਾ। ਜੇ ਉਹੀ 20,000 ਵਿੱਚ ਪਾ ਕੇ ਆਪਾਂ ਨੂੰ 20 ਸਾਲ ਫਿਰ ਲੋੜ ਵੀ ਨਹੀਂ ਪੈਂਦੀ ਹੈਗੀ। ਬਾਕੀ ਗੱਲ ਇਹ ਆ ਵੀ ਦੇਖੋ, ਆਪਾਂ ਜਿਵੇਂ ਹੁਣ ਵੀਡੀਓਆਂ ਪਾਉਂਦੇ ਆ, ਇਹਨਾਂ ਵੀਡੀਓਆਂ ਤੋਂ ਲੋਕ ਆਪਣੇ ਹੋਰ ਜਿਵੇਂ ਗਰੁੱਪ ਵਾਲੇ ਵੀਰ ਨੇ, ਇਹ ਵੀਡੀਓਆਂ ਚੱਕ ਚੱਕ ਗਾਹਾਂ ਪਾਈ ਜਾਂਦੇ ਨੇ। ਵੀਰ ਬਣ ਕੇ ਰਿਕੁਐਸਟ ਕਰਦੇ ਆ ਵੀ ਇੱਕ ਦੂਜੇ ਦੀਆਂ ਵੀਡੀਓ ਨਾ ਪਾਇਆ ਕਰੋ। ਬਾਕੀ ਗੱਲ ਇਹ ਹੁੰਦੀ, ਆਪੋ ਆਪਣਾ ਕਾਰੋਬਾਰ ਦਿਖਾਓ ਵੀਰੇ, ਫੇਰ ਹੀ ਲੋਕਾਂ ਨੂੰ ਪਤਾ ਲੱਗੂਗਾ ਵੀ ਕਿੰਨਾ ਕੁ ਕੰਮ ਕਰਦੇ ਆ, ਕਿੰਨਾ ਕੁ ਇਹਨਾਂ ਕੋਲ ਸਮਾਨ ਵਾ।
ਹੁਣ ਦੇਖੋ ਸਾਡੇ ਕੋਲ ਆਹ 6 ਇੰਚੀ ਇਹ 10 ਦੇ ਬੋਰ ਵੀ ਕਰਦੀ ਆ ਤੇ 8 ਦੇ ਬੋਰ ਵੀ ਕਰਦੀ ਆ, 6 ਦੇ ਬੋਰ ਵੀ ਕਰਦੀ ਆ। ਹੁਣ ਆਪਣੇ ਕੋਲ ਇਹ ਦੇਖੋ ਆਪਣਾ ਟਰਾਲੀ ਵੀ ਆਪਣੀ ਆ ਤੇ ਅਰਜਨ ਟਰੈਕਟਰ ਵਾ, ਟਰਾਲੀਆਂ ਵੀ ਨੇ। ਤੇ ਬਾਕੀ ਗੱਲ ਐ ਹੁੰਦੇ ਜਿਵੇਂ ਆਪਾਂ ਕਿਸੇ ਨੇ ਵੀ ਲੈ ਕੇ ਜਾਣਾ ਵਾ ਬੋਰ ਆਪਣਾ ਸਮਾਨ, ਉਹ ਹੁਣ ਬੋਰ ਦਾ ਸਮਾਨ ਕਿਸੇ ਕੋਲ ਸੰਦ ਨਹੀਂ ਹੁੰਦੇ, ਟਰੈਕਟਰ ਨਹੀਂ ਹੁੰਦਾ, ਟਰਾਲੀ ਨਹੀਂ ਹੁੰਦੀ, ਤਾਂ ਵੀਰਾਂ ਭਰਾਵਾਂ ਨੂੰ ਇਹ ਸਹੂਲਤ ਆ ਵੀ ਜਾਣੀ ਦੀ ਸਹੂਲਤ ਦੇ ਨਾਲ ਐ ਹੁੰਦਾ ਬੰਦੇ ਨੂੰ ਸੁੱਖ ਹੁੰਦਾ ਵਾ। ਪਹਿਲਾਂ ਅਗਲੇ ਦੇ ਘਰੇ ਜਾਓ, ਅਗਲਾ ਵੀ ਗੱਲਾਂ ਕਰਦਾ ਵਾ, ਮੈਂ ਟਰੈਕਟਰ ਨਹੀਂ ਦੇਣਾ, ਜਾਂ ਜੀ ਤੇਲ ਹੈ ਨਹੀਂ ਗਾ, ਜਾਂ ਟਰਾਲੀ ਹੈ ਨਹੀਂ ਗੀ। ਇਹ ਲੋਕਾਂ ਵਾਸਤੇ ਸਹੂਲਤ ਦਿੱਤੀ ਗਈ ਆ ਤੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਜਾਣੀ ਦੀ ਗਾਹਾਂ ਸ਼ੇਅਰ ਕਰਿਓ। ਤੇ ਆਪਾਂ 10 ਇੰਚੀ ਬੋਰ ਵੀ ਕਰਦੇ ਹਾਂ। ਹੁਣ ਇਸ ਵਕਤ ਆਪਣਾ ਜਾਣੀ ਦੀ ਘੋਲੀਏ ਪੈਂਦੀ ਆ ਚੂੜੀ ਤੇ 10.5 ਫੁੱਟ ਦਾ ਪੈਪ ਆ ਤੇ ਆਪਣੇ 8 ਲੱਖ ਦੇ ਵਿੱਚ ਬਣੇ ਨੇ ਪੈਪ 10 ਇੰਚੀ, ਤੇ ਉਹਨਾਂ ਦੀਆਂ ਵੀ ਵੀਡੀਓਆਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਆਪਾਂ। ਤੇ ਨਾਲ ਜਾਣੀ ਦੀ ਮੈਂ ਇਹੀ ਰਿਕੁਐਸਟ ਕਰਦਾ ਵਾਂ, ਕਿਸੇ ਵੀ ਵੀਰ ਭਾਈ ਨੇ ਬੋਰ ਕਰਾਉਣਾ ਵਾ ਤਾਂ 450 ਤੋਂ ਘੱਟ ਬੋਰ ਨਾ ਕਰਾਇਓ, ਕਿਉਂਕਿ ਐਂ ਹੁੰਦਾ ਸੁੱਕ ਲੰਬੀ ਪੈ ਗਈ 150 ਫੁੱਟ, ਠੀਕ ਆ, 40 ਫੁੱਟ ਜਾਣੀ ਦੀ ਮੰਨ ਕੇ ਚੱਲੋ ਤੁਸੀਂ ਆਪਣੀ ਫਿਲਟਰ ਨਿਕਲ ਗਈ, 200 ਫੁੱਟ ਹੋ ਗਿਆ, ਮਗਰ ਬੋਰ ਕਿੰਨਾ ਰਹਿ ਗਿਆ 100 ਫੁੱਟ। ਪਲੀਜ਼ ਯਾਰ, ਮੈਂ ਤਾਂ ਬੋਰ ਵਾਲਿਆਂ ਨੂੰ ਵੀ ਇੱਕ ਵਾਰ ਰਿਕੁਐਸਟ ਕਰਦਾ ਵਾਂ ਵੀ ਬੋਰ 450 ਤੋਂ ਘੱਟ ਨਾ ਕਰੋ। ਜਿਹੜਾ ਅੱਜ ਬੋਰ ਹੋ ਗਿਆ, ਇਹੀ 5 ਸਾਲਾਂ ਨੂੰ 2 ਲੱਖ ਦਾ ਬੋਰ ਹੋਣ ਲੱਗ ਜਾਣਾ। ਜੇ ਆਪਾਂ ਮੰਨ ਕੇ ਚੱਲ ਆਪਾਂ ਹੁਣ ਹੁਣੀ ਆਪਾਂ 20,000 ਲਾ ਕੇ ਆਪਾਂ 450 ਫੁੱਟ ਬੋਰ ਕਰਾਵਾਂਗੇ ਤਾਂ ਆਪਾਂ ਨੂੰ ਗਾਹਾਂ ਜਾ ਕੇ ਜਾਣੀ ਦੀ ਵੀ ਲੋੜ ਨਹੀਂ ਪੈਂਦੀ ਬੋਰ ਕਰਾਉਣ ਦੀ। ਕਿਉਂ ਆਏ ਆ, ਪਾਣੀ ਡੂੰਘੇ ਹੋਈ ਜਾਂਦੇ ਨੇ, ਤਾਂ ਆਪਣੀਆਂ ਜਿਹੜੀਆਂ ਮੋਟਰਾਂ ਪਾਉਂਦੇ ਆਪਾਂ, ਇਹੀ ਮੋਟਰਾਂ ਨੇ ਜਾਣੀ ਦੀ ਡਾਏ ਘੱਟ ਜਾਣੇ ਨੇ, ਇਹਨਾਂ ਦੀਆਂ ਪਾਵਰਾਂ ਵੱਧ ਜਾਣਗੀਆਂ, ਇਹੀ ਬੋਰ ਕੰਮ ਆ ਜਾਣਗੇ। ਜੇ ਬੋਰ ਹੋਸਾ ਹੋਇਆ, 300 ਫੁੱਟ ਵਾਲਾ ਹੋਇਆ, 250 ਫੁੱਟ ਵਾਲਾ ਬੋਰ ਹੋਇਆ, ਤਾਂ ਇਹ ਬੋਰ ਖਤਮ ਹੋ ਜਾਣਗੇ। ਮੈਂ ਇਹੀ ਬੇਨਤੀ ਕਰਦਾ ਮਿਸਤਰੀਆਂ ਨੂੰ ਵੀ ਤੇ ਬੋਰ ਕਰਾਉਣ ਵਾਲਿਆਂ ਨੂੰ ਵੀ, ਵੀ ਵੀਰ ਬਣ ਕੇ 450 ਫੁੱਟ ਤੇ ਵੀ ਬੋਰ ਵੀ ਕਰਾਇਆ ਕਰੋ ਤੇ ਗਾਹਾਂ ਵਾਸਤੇ ਦੁਬਾਰੇ ਲੋੜ ਨਾ ਪਵੇ। ਤਾਂ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਗਾਹਾਂ ਮੰਨ ਕੇ ਚੱਲ ਵੀ ਜਿਵੇਂ ਆਪਾਂ ਸ਼ੇਅਰ ਕਰ ਦਿੰਦੇ ਹਾਂ, ਵੀ ਸ਼ੇਅਰ ਜ਼ਰੂਰ ਕਰ ਦਿਓ। ਇਸ ਕਰਕੇ ਆਪਾਂ ਵੀਡੀਓ ਪਾਉਂਦੇ ਹਾਂ ਵੀ ਲੋਕਾਂ ਨੂੰ ਦਿਮਾਗ ਖੁੱਲ੍ਹ ਜਾਵੇ। ਬਾਕੀ ਐਂ ਹੁੰਦਾ ਵਾ ਵੀ ਆਪਾਂ ਸੋਚ ਸਮਝ ਕੇ ਪੈਸਾ ਲਾਓ। ਪਤਾ ਕੀ ਗੱਲ ਆ, ਦੇਖੋ ਦਿਹਾੜੀਦਾਰ ਬੰਦਾ ਵਾ, ਉਹ ਅੱਜ ਪੈਸੇ ਲਾਉਂਦਾ, ਕੱਲ੍ਹ ਨੂੰ 5 ਸਾਲਾਂ ਨੂੰ ਦੁਬਾਰੇ ਪੈਸੇ ਲਾਊਗਾ। ਵੀਰੇ ਬਹੁਤ ਔਖਾ ਵਾ, ਬੋਰ ਬਹੁਤ ਔਖੇ ਕਰਾਉਣੇ ਆ। ਵੀਰ ਬਣ ਕੇ ਬਸ ਮਿੰਨਤੀ ਆ ਵੀ ਬਸ ਵੀ ਬੋਰ ਆਪਦੇ ਡੂੰਘੇ ਕਰਾਵੋ। ਬਾਕੀ ਗੱਲ ਐਂ ਆ ਵੀ ਸਾਡੇ ਏਰੀਏ ਦੇ ਵਿੱਚ, ਜਾਣੀ ਦੀ ਰਾਏਕੋਟ ਏਰੀਏ ਦੇ ਵਿੱਚ ਆਲੇ ਦੁਆਲੇ ਜਗਰਾਵਾਂ, ਇੱਧਰੋਂ ਆਪਣਾ ਬਰਨਾਲਾ, ਇੱਧਰੋਂ ਤਾਂ ਚਲੋ ਡੂੰਘੇ ਹੀ ਜਾਂਦੇ ਆ, 500-500, 600-600 ਫੁੱਟ ਜਾਂਦੇ ਨੇ ਬੋਰ।
ਸਾਡੇ ਏਰੀਏ 'ਚ, ਆਪਣੇ ਰਾਏਕੋਟ ਏਰੀਆ।
ਜਾਣੀ ਦੀ ਆਪਣੇ ਏਰੀਏ ਦੇ ਵਿੱਚ ਜਾਣੀ ਦੀ 450 ਤੋਂ ਫੁੱਟ ਬੋਰ ਨਾ ਕਰਾਓ, ਬਸ ਬੇਨਤੀ ਹੋਈ ਆ। ਬਾਕੀ ਗੱਲ ਇਹ ਹੁੰਦੀ ਆ, ਜਿਹੜੀਆਂ ਅਸੀਂ ਵੀਡੀਓਆਂ ਪਾਉਂਦੇ ਆ, ਲੋਕ ਯਾਰ ਬਹੁਤ ਚੱਕ ਚੱਕ ਗਾਹਾਂ ਤੋਂ ਗਾਹਾਂ ਵੀਡੀਓਆਂ ਪਾਈ ਜਾਂਦੇ ਨੇ, ਹੈ ਨਾ, ਅਤੇ ਐਂ ਨਾ ਕਰਿਆ ਕਰੋ। ਬਸ ਪਤਾ ਕੀ ਗੱਲ ਆ, ਆਪੋ ਆਪਣਾ ਕਾਰੋਬਾਰ ਦਿਖਾਓ ਬਸ। ਬਾਕੀ ਇੰਨੀ ਕੁ ਗੱਲ ਆ, ਜਿਹੜੇ ਸੰਦ ਹੁੰਦੇ ਨੇ ਆਪਦੀਆਂ ਸੰਦਾਂ ਦੀਆਂ ਫੋਟੋਆਂ ਕਰੋ, ਪਾਓ, ਆਪਦੇ ਕੰਮ ਦੀਆਂ ਫੋਟੋਆਂ ਪਾਓ। ਬਾਕੀ ਗੱਲ ਇਹ ਹੁੰਦੀ ਆ, ਆਪਦੇ ਸੰਦ ਦਿਖਾਓ, ਫੇਰ ਹੀ ਲੋਕਾਂ ਨੂੰ ਪਤਾ ਲੱਗੂ, ਫੇਰ ਹੀ ਕੰਮ ਪਊ। ਜੇ ਆਪਣੇ ਕੋਲ ਸੰਦ ਪੂਰੇ ਆ ਤਾਂ ਆਟੋਮੈਟਿਕ ਹੀ ਕੰਮ ਆਉਣ ਲੱਗ ਜਾਣਾ ਵਾ। ਬਸ ਇੰਨੀ ਕੁ ਬੇਨਤੀ ਆ ਅਤੇ ਸਤਿ ਸ਼੍ਰੀ ਅਕਾਲ।